ਸੀਪੀਆਈਐਮ ਜ਼ਿਲ੍ਹਾ ਜਲੰਧਰ ਕਪੂਰਥਲਾ ਕਮੇਟੀ ਦੀ ਮੀਟਿੰਗ ਪਾਰਟੀ ਦੇ ਜਲੰਧਰ ਦਫ਼ਤਰ ਵਿਖੇ ਹੋਈ। ਇਸ ਮੀਟਿੰਗ ਦੇ ਵਿੱਚ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ ਅਤੇ ਹੋਰ ਵੀ ਕਈ ਸ਼ਾਮਲ ਸੀ। ਇਸ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਵਿਧਾਨ ਸਭਾ ਹਲਕਾ ਜਲੰਧਰ ਪੱਛਮੀ ਦੀ ਜ਼ਿਮਨੀ ਚੋਣ ਦੇ ਵਿੱਚ ਵਰੁਣ ਕਲੇਰ ਨੂੰ ਵੋਟ ਪਾਉਣ ਦੇ ਨਾਲ-ਨਾਲ ਹਰ ਤਰ੍ਹਾਂ ਦਾ ਸਮਰਥਨ ਦਿੱਤਾ ਜਾਵੇਗਾ। ਇਸ ਦੌਰਾਨ ਮੀਟਿੰਗ ਦੇ ਵਿੱਚ ਹੋਰ ਕੀ ਕੀ ਫੈਸਲਾ ਲਿੱਤਾ ਗਿਆ, ਆਓ ਇੱਕ ਵਾਰੀ ਸੁਣਦੇ ਹਾਂ।
ਸਾਥੀਓ, ਅੱਜ ਆਪਣੇ ਕੋਲ ਸਾਥੀ ਵਰੁਣ ਕਲੇਰ ਜੀ, ਜਿਹੜੇ ਇੰਡੀਪੈਂਡੈਂਟ ਉਮੀਦਵਾਰ ਨੇ, ਪੱਛਮੀ ਤੋਂ ਜਿਮਨੀ ਚੋਣ ਲੜ ਰਹੇ ਨੇ। ਆਪਾਂ ਇਸ ਨੂੰ ਵਿਚਾਰਨ ਤੋਂ ਬਾਅਦ ਸੀਪੀਆਈਐਮ ਦੀ ਜ਼ਿਲ੍ਹਾ ਕਮੇਟੀ ਨੇ ਜੋ ਸਰਬਸੰਮਤੀ ਨਾਲ ਫੈਸਲਾ ਕੀਤਾ ਹੈ ਕਿ ਅਸੀਂ ਵਰੁਣ ਕਲੇਰ ਉਹਨਾਂ ਨੂੰ ਹਰ ਕਿਸਮ ਦੀ ਮਦਦ ਕਰਾਂਗੇ ਤੇ ਸੀਪੀਆਈਐਮ ਦੀ ਪੂਰਨ ਤੌਰ ਤੇ ਸਪੋਰਟ ਰਹੇਗੀ। ਵੋਟ, ਸਪੋਰਟ, ਹਰ ਤਰ੍ਹਾਂ ਦਾ ਮਤਲਬ ਇਹਨਾਂ ਨੂੰ ਮਦਦ ਕਰਕੇ ਅਸੀਂ ਸੀਪੀਆਈਐਮ ਦੀ ਜ਼ਿਲ੍ਹਾ ਕਮੇਟੀ ਦੇ ਬਿਹਾਫ ਤੇ ਔਰ ਸੂਬਾ ਕਮੇਟੀ ਵੱਲੋਂ ਮੈਂ ਐਲਾਨ ਕਰਦਾ ਕਿ ਅਸੀਂ ਵਰੁਣ ਕਲੇਰ ਉਹਨਾਂ ਨੂੰ, ਜਿਹੜੇ ਆਜ਼ਾਦ ਉਮੀਦਵਾਰ ਨੇ, ਸੀਪੀਆਈਐਮ ਉਹਨਾਂ ਦਾ ਸਮਰਥਨ ਕਰੇਗੀ ਤੇ ਸਾਰੀਆਂ ਵੋਟਾਂ ਜਿਹੜੀਆਂ ਸਾਡੇ ਮੈਂਬਰ ਦੀਆਂ, ਹਮਦਰਦ ਦੀਆਂ, ਉਹ ਅਸੀਂ ਇਹਨਾਂ ਨੂੰ ਇੱਕ ਵੋਟ ਜਿਹੜੀ ਆ ਉਹ ਭੁਗਤਾਵਾਂਗੇ ਚੋਣ ਦੇ ਅੰਦਰ। ਔਰ ਨਾਲ ਅਸੀਂ ਇਹ ਵੀ ਕਹਿਣਾ ਚਾਹੁੰਦੇ ਆ ਕਿ ਚੋਣ ਦੇ ਅੰਦਰ ਜਿਹੜੀ ਸਰਕਾਰ ਵੱਲੋਂ ਨੰਗਾ ਗੁੰਡਾਗਰਦੀ ਦਾ ਨਾਚ ਨੱਚਿਆ ਜਾ ਰਿਹਾ, ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਜੇਲ੍ਹਾਂ 'ਚ ਛੁਡਵਾਇਆ ਜਾ ਰਿਹਾ, ਜਿਹੜਾ ਪੈਨਿਕ ਕ੍ਰੀਏਟ ਕੀਤਾ ਜਾ ਰਿਹਾ ਸਮਾਜ ਦੇ ਅੰਦਰ, ਇਹ ਦੀ ਸਖਤ ਨਿੰਦਾ ਕਰਦੇ ਹਾਂ ਅਸੀਂ ਪਾਰਟੀ ਵੱਲੋਂ ਕਿ ਅਜਿਹਾ ਮਾਹੌਲ ਜੇ ਪੈਦਾ ਕਰੋਗੇ ਤਾਂ ਪੰਜਾਬ ਦੇ ਵਿੱਚ ਅਮਨ ਕਾਨੂੰਨ ਨੂੰ ਸਥਾਪਿਤ ਕੌਣ ਕਰੇਗਾ, ਜੇ ਰਾਜ ਕਰਦੀ ਪਾਰਟੀ ਹੀ ਇਸ ਹੱਥਕੰਡਿਆਂ ਤੇ ਉਤਰੇ ਸਿਰਫ ਇੱਕ ਅਸੈਂਬਲੀ ਚੋਣ ਦੇ ਵਾਸਤੇ। ਦੂਸਰਾ ਮਸਲਾ ਸਮਾਜ ਦੇ ਅੰਦਰ ਨਸ਼ਿਆਂ ਦਾ ਹੈ, ਅਮਨ ਕਾਨੂੰਨ ਦਾ ਮਸਲਾ ਹੈ, ਸ਼ਹਿਰ 'ਚ ਗੰਦਗੀ ਦਾ, ਗੰਦੇ ਪਾਣੀ ਦਾ ਸਵਾਲ ਹੈ। ਔਰ ਇਹ ਜਿਹੜਾ ਚੋਣ ਜਿੱਥੇ ਹੋਣ ਜਾ ਰਹੀ ਹੈ, ਇਹ ਸਾਰੇ ਹੀ ਕਿਰਤੀ ਲੋਕ, ਦਲਿਤ ਜਿਹੜੀ ਆਬਾਦੀ ਹੈ ਜਿਹੜੀ ਉਹ ਵਸ ਰਹੀ ਹੈ, ਤਾਂ ਉਹਨਾਂ ਦੀ ਬਿਹਤਰੀਨ ਜ਼ਿੰਦਗੀ ਬਣਾਉਣ ਵਾਸਤੇ ਸਰਕਾਰ ਨੇ ਕੀ ਕੀਤਾ, ਇਹ ਸਰਕਾਰ ਨੂੰ ਸਮਝਣਾ ਚਾਹੀਦਾ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਪੱਛਮੀ ਹਲਕੇ ਦੇ ਲੋਕਾਂ ਨੂੰ, ਸੀਪੀਆਈਐਮ ਵੱਲੋਂ ਕਿ ਵਰੁਣ ਕਲੇਰ ਉਹਨਾਂ ਨੂੰ ਕਾਮਯਾਬ ਕਰਕੇ ਭੇਜੋ ਤਾਂ ਕਿ ਲੋਕਾਂ ਦੇ ਹੱਕ ਹਕੂਕ ਵਾਸਤੇ ਵਿਧਾਨ ਸਭਾ ਦੇ ਵਿੱਚ ਜਿਹੜੀ ਆਵਾਜ਼ ਆ ਉਹ ਬੁਲੰਦ ਕੀਤੀ ਜਾ ਸਕੇ। ਧੰਨਵਾਦ।
ਮੈਂ ਵਰੁਣ ਕਲੇਰ, ਆਜ਼ਾਦ ਉਮੀਦਵਾਰ, ਜਲੰਧਰ ਵੈਸਟ। ਮੇਰਾ ਚੋਣ ਨਿਸ਼ਾਨ 14 ਨੰਬਰ ਤੇ ਪੈਨ ਸਟੈਂਡ। ਔਰ ਮੈਂ ਇਹ ਚੋਣ ਜਿਹੜੀ ਆ ਉਹ ਭ੍ਰਿਸ਼ਟਾਚਾਰ, ਬੇਰੁਜ਼ਗਾਰੀ, ਨਸ਼ਾ, ਸਰਕਾਰ ਦੀ ਗੁੰਡਾਗਰਦੀ ਦੇ ਖਿਲਾਫ ਜਿਹੜੀ ਆ ਉਹ ਲੋਕਤੰਤਰ ਦੀ ਬਹਾਲੀ ਦੇ ਲਈ ਔਰ ਅਮਨ ਕਾਨੂੰਨ ਦੀ ਜਿਹੜੀ ਆ ਉਹ ਬਹਾਲੀ ਦੇ ਲਈ ਲੜ ਰਿਹਾ। ਔਰ ਅੱਜ ਮੈਨੂੰ ਜਿਹੜਾ ਆ ਉਹ ਸੀਪੀਆਈਐਮ ਦੀ ਸਮੁੱਚੀ ਜਿਹੜੀ ਆ ਉਹ ਲੀਡਰਸ਼ਿਪ ਨੇ ਔਰ ਉਹਨਾਂ ਦੇ ਸੀਨੀਅਰ ਲੀਡਰ ਸੁਖਵਿੰਦਰ ਸਿੰਘ ਸੇਖੋਂ ਜੀ, ਸੁਖਪ੍ਰੀਤ ਜੀ, ਸਮੁੱਚੀ ਲੀਡਰਸ਼ਿਪ ਸਾਰੀ ਜਿਹੜੀ ਆ ਉਹਨਾਂ ਨੇ ਮੈਨੂੰ ਆਪਣੇ ਦਫ਼ਤਰ ਦੇ ਵਿੱਚ ਬੁਲਾ ਕੇ ਜਿਹੜਾ ਆ ਉਹ ਸਮਰਥਨ ਕੀਤਾ ਹੈਗਾ ਆ। ਸੋ ਮੈਂ ਸਾਰੀ ਇਹਨਾਂ ਦੀ ਸਮੁੱਚੀ ਲੀਡਰਸ਼ਿਪ ਦਾ ਜਿਹੜਾ ਆ ਉਹ ਧੰਨਵਾਦ ਕਰਦਾ ਔਰ ਜਲੰਧਰ ਵੈਸਟ ਦੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਣੀ ਇੱਕ ਇੱਕ ਵੋਟ ਜਿਹੜੀ ਆ ਉਹ 14 ਨੰਬਰ ਦੇ ਚੋਣ ਨਿਸ਼ਾਨ ਪੈਨ ਸਟੈਂਡ ਦੇ ਉੱਪਰ ਪਾ ਕੇ ਜਿਹੜਾ ਆ ਆਓ ਆਪਾਂ ਜਿਹੜਾ ਆ ਉਹ ਇਸ ਸਰਕਾਰ ਦੀ ਗੁੰਡਾਗਰਦੀ ਨੂੰ ਨੱਥ ਪਾਈਏ। ਧੰਨਵਾਦ ਜੀ।
ਵਰੁਣ ਕਲੇਰ ਉਹਨਾਂ ਨੂੰ ਪੂਰਨ ਸਮਰਥਨ ਦੇਣ ਦਾ ਫੈਸਲਾ ਕੀਤਾ ਸਰਬਸੰਮਤੀ ਦੇ ਨਾਲ। ਤੇ ਅਸੀਂ ਹਰ ਸੰਭਵ ਯਤਨ ਕਰਾਂਗੇ ਕਿ ਆਉਣ ਵਾਲੀ 10 ਤਰੀਕ ਨੂੰ ਵੋਟਾਂ ਪਾ ਕੇ ਇਹਨਾਂ ਨੂੰ ਸਾਡੇ ਸਾਰੇ ਸਮਰਥਕ ਤੇ ਮੈਂਬਰ ਇਹਨਾਂ ਨੂੰ ਸਫਲ ਬਣਾਉਣਗੇ, ਤਾਂ ਕਿ ਜੋ ਅੱਜ ਪੰਜਾਬ ਸਰਕਾਰ ਇੱਕ ਛੋਟੀ ਜਿਹੀ ਇਲੈਕਸ਼ਨ ਦੇ ਵਾਸਤੇ ਪੰਜਾਬ ਨੂੰ ਬਲਦੀ ਦੇ ਬੂਥੇ ਦੇਣਾ ਚਾਹੁੰਦੀ ਆ ਤੇ ਗੈਂਗਸਟਰਾਂ ਨੂੰ, ਨਿਕੰਮੇ ਲੋਕਾਂ ਨੂੰ ਵਿਹਲਾ ਕਰਾ ਕੇ ਅੱਜ ਚੋਣ ਮੁਹਿੰਮ ਦੇ ਵਿੱਚ ਧਕੇਲਿਆ ਜਾ ਰਿਹਾ। ਤੇ ਪੰਜਾਬ 'ਚ ਪਹਿਲਾਂ ਹੀ ਅਮਨ ਕਾਨੂੰਨ ਦੇ ਹਾਲਾਤ ਬਹੁਤ ਵਿਗੜ ਚੁੱਕੇ ਆ, ਇਹਦੇ ਨਾਲ ਪੰਜਾਬ ਦੇ ਹਾਲਾਤ ਹੋਰ ਵਿਗੜਨ ਦੀਆਂ ਸੰਭਾਵਨਾਵਾਂ ਨੇ। ਤੇ ਇਸ ਤੋਂ ਘੱਟੋ ਘੱਟ
ਇੱਕ ਮਿੰਟ, ਇੱਕ ਸਵਾਲ ਆ। ਸ਼ੀਤਲ ਜੀ ਨੇ ਕੱਲ੍ਹ ਜਿਹੜਾ ਇੱਕ ਭਗਵੰਤ ਮਾਨ ਜੀ ਨੂੰ ਚੈਲੰਜ ਦਿੱਤਾ ਸੀ, ਉੱਥੇ ਮੌਕੇ ਤੇ ਨਹੀਂ ਪਹੁੰਚੇ। ਕੁਝ ਆਪ ਦੇ ਵਿਧਾਇਕ ਵੱਲੋਂ ਆਰੋਪ ਲਗਾਏ ਗਏ ਉਹਨਾਂ ਦੇ ਕੁਝ ਪੈਨ ਡਰਾਈਵ ਦੇ ਵਿੱਚ, ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਜਿਹੜਾ ਇਲਜ਼ਾਮ ਕਾਊਂਟਰ ਐਲੀਗੇਸ਼ਨ ਮਤਲਬ ਲੱਗ ਰਿਹਾ, ਅਸੀਂ ਇਹਦੇ ਤੇ ਮੰਗ ਕਰਦੇ ਹਾਂ ਵੀ ਇਹਦੀ ਭਗਵੰਤ ਮਾਨ ਸਰਕਾਰ ਨੂੰ ਪੜਤਾਲ ਕਰਾਉਣੀ ਚਾਹੀਦੀ ਹੈ ਨਿਰਪੱਖ। ਜੇ ਉਹਦੇ ਪਰਿਵਾਰ ਇਸ ਗੱਲ 'ਚ ਇਨਵੋਲਵ ਆ ਤਾਂ ਉਹਨੂੰ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਪਣਾ ਪੱਖ ਪੇਸ਼ ਕਰਨਾ ਚਾਹੀਦਾ, ਸਪਸ਼ਟ ਕਰਨਾ ਚਾਹੀਦਾ।
ਤੇ ਸ਼ੀਤਲ ਜੀ ਨੇ ਆ ਵੀ ਗੱਲ
ਔਰ ਦੂਸਰਾ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਦਲ ਬਦਲੂ ਨੇ ਤਾਂ ਉਹਨਾਂ ਨੂੰ ਲੋਕਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਪਹਿਲਾਂ ਵੀ ਦਲ ਬਦਲੂਆਂ ਨੂੰ ਲੋਕਾਂ ਨੇ ਨਖੇੜਿਆ ਹੈਗਾ, ਉਹ ਨਹੀਂ ਹੋਣਾ ਚਾਹੀਦਾ। ਔਰ ਪੰਜਾਬ ਦੇ ਅੰਦਰ ਚੰਗੀ ਉਸਾਰੂ ਬਹਿਸ ਹੋਣੀ ਚਾਹੀਦੀ ਹੈ, ਚੰਗੀ ਉਸਾਰੂ ਰਾਜਨੀਤੀ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ, ਮੁੱਦਿਆਂ ਤੇ ਆਧਾਰਿਤ ਗੱਲਬਾਤ ਹੋਣੀ ਚਾਹੀਦੀ ਹੈ, ਨਾ ਕਿ ਕਿਸੇ ਤੇ ਵਿਅਕਤੀਗਤ ਇਲਜ਼ਾਮ ਤਰਾਸ਼ੀ ਹੋਣੀ ਚਾਹੀਦੀ। ਤੇ ਅੱਜ ਸਮਾਜ ਨੂੰ ਵਿੱਦਿਆ ਦਾ, ਰੁਜ਼ਗਾਰ ਦਾ, ਸਿਹਤ ਸਹੂਲਤਾਂ ਦਾ, ਪਾਣੀ ਦਾ, ਜਿਹੜੇ ਸਿਹਤ ਨਾਲ ਰਿਲੇਟਡ ਹੋਰ ਮਸਲੇ ਨੇ, ਉਹਨਾਂ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ ਸਾਰਾ ਸਮਾਜ। ਤੇ ਨਸ਼ਿਆਂ ਦਾ ਬਹੁਤ ਵੱਡਾ ਸਵਾਲ ਆ, ਭ੍ਰਿਸ਼ਟਾਚਾਰ ਲਗਾਤਾਰ ਵੱਧ ਰਿਹਾ, ਅਮਨ ਕਾਨੂੰਨ ਦੀ ਹਾਲਤ ਲਗਾਤਾਰ ਵਿਗੜਦੀ ਜਾ ਰਹੀ ਆ, ਉਹਦੇ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਇਸ ਜਿਮਨੀ ਚੋਣ ਨੂੰ ਸਿਰਫ ਜਿੱਤਣ ਵਾਸਤੇ ਸਾਰਾ ਜ਼ੋਰ ਨਹੀਂ ਲਾਉਣਾ ਚਾਹੀਦਾ। ਬਹੁਤ ਵੱਡੀ ਸ਼ਕਤੀ ਦਿੱਤੀ ਸੀ ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਨੂੰ, 92 ਜਿਤਾਏ ਸੀਗੇ। ਪਾਰਲੀਮੈਂਟ ਚੋਣਾਂ ਨੇ ਮੈਂ ਸਮਝਦਾ ਵੀ ਇਹਦੀ ਅਕਲ ਟਿਕਾਣੇ ਕਰ ਦਿੱਤੀ।
60 ਸੀਟਾਂ ਹਾਰ ਗਿਆ ਅਸੈਂਬਲੀ ਦੀਆਂ, 32 ਤੇ ਰਹਿ ਗਿਆ। ਤੇ ਆਉਣ ਵਾਲੀ ਜਦੋਂ ਵਿਧਾਨ ਸਭਾ ਹੋਏਗੀ ਤੇ ਉਹ ਤੋਂ ਪਹਿਲਾਂ ਪਹਿਲਾਂ ਸ਼ਾਇਦ ਅੰਦਰੋਂ ਹੀ ਕੋਈ ਹੋਰ ਕੰਮ ਹੋ ਜਾਏ ਤਾਂ ਵੱਖਰਾ ਇਸ਼ੂ ਆ, ਨਹੀਂ ਤਾਂ ਪੱਕੀ ਅਕਲ ਟਿਕਾਣੇ ਅਗਲੀ ਚੋਣ ਦੇ ਵਿੱਚ ਹੋ ਜਾਏ। ਪਰ ਇਹਨਾਂ ਜਿਮਨੀ ਚੋਣਾਂ 'ਚ ਵੀ ਲੋਕ ਇਹਨੂੰ ਚੰਗੀ ਤਰ੍ਹਾਂ ਸਬਕ ਸਿਖਾ ਦੇਣਗੇ, ਕਿਉਂਕਿ ਲੋਕਾਂ ਨੂੰ ਡਰਾਮਿਆਂ ਦੇ ਨਾਲ, ਕਿਕਲੀਆਂ ਦੇ ਨਾਲ ਜਾਂ ਝੂਠ ਬੋਲ ਕੇ ਲੋਕਾਂ ਨੂੰ ਲੰਮੇ ਸਮੇਂ ਲਈ ਗੁੰਮਰਾਹ ਨਹੀਂ ਕੀਤਾ ਜਾ ਸਕਦਾ। ਲੋਕ ਆਪਣਾ ਫੈਸਲਾ ਕਰਨਾ ਜਾਣਦੇ ਆ ਪੰਜਾਬ ਦੇ, ਔਰ ਬੜੀ ਚੰਗੀ ਤਰ੍ਹਾਂ ਕਰ ਲੈਂਦੇ ਆ।
ਬਿਊਰੋ ਰਿਪੋਰਟ, ਦੇਸ਼ ਸੇਵਕ।